ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਓ। ਬਲਵੰਤ ਸਿੰਘ ਤੇ ਸੁਰਿੰਦਰ ਕੌਰ ਦੇ ਵਿਆਹ ਨੂੰ 1 ਸਾਲ ਹੋਇਆ ਸੀ ਕਿ ਉਹਨਾਂ ਦੇ ਘਰ ਦੇ ਵਿੱਚ ਇੱਕ ਬਹੁਤ ਪਿਆਰੀ ਬੇਟੀ ਨੇ ਜਨਮ ਲਿਆ। ਬੇਟੀ ਦਾ ਨਾਮ ਉਹਨਾਂ ਨੇ ਗੁਰਪਾਲ ਰੱਖਿਆ। ਬੇਟੀ ਜਦੋਂ ਵੱਡੀ ਹੋਈ, 3-4 ਸਾਲ ਦੀ ਹੋਈ, ਬੋਲਣ ਲੱਗ ਗਈ ਤੇ ਉਹਨੂੰ ਪਤਾ ਲੱਗਦਾ ਹਨਾ ਕਿ ਜਦੋਂ ਰੱਖੜੀ ਦਾ ਤਿਉਹਾਰ ਆਉਂਦਾ ਤਾਂ ਭੈਣਾਂ ਆਪਣੇ ਭਰਾਵਾਂ ਦੇ ਰੱਖੜੀ ਬੰਨ੍ਹਦੀਆਂ। ਤਾਂ ਤੋਤਲੀ ਆਵਾਜ਼ ਵਿੱਚ ਗੁਰਪਾਲ ਆਪਣੇ ਮੰਮੀ ਪਾਪਾ ਨੂੰ ਕਹਿੰਦੀ ਕਿ ਮੈਂ ਕਿਹਦੇ ਰੱਖੜੀ ਬੰਨ੍ਹਾਂ, ਮੇਰੇ ਵੀਰ ਹੈ ਨਹੀਂ, ਮੈਨੂੰ ਵੀ ਇੱਕ ਵੀਰ ਲਿਆ ਕੇ ਦਿਓ। ਆਪਣੀ ਧੀ ਦੇ ਮੂੰਹੋਂ ਇੰਨੀ ਪਿਆਰੀ ਜਿਹੀ ਗੱਲ ਸੁਣ ਕੇ ਦੋਨੋਂ ਜੀ ਬੜਾ ਹੱਸਦੇ ਤੇ ਉਹ ਕਹਿ ਦਿੰਦੇ ਕਿ ਪੁੱਤ, ਰੱਬ ਨੇ ਹਜੇ ਵੀਰ ਭੇਜਿਆ ਨਹੀਂ, ਜਦੋਂ ਵੀਰ ਆ ਗਿਆ ਤੂੰ ਉਹਦੇ ਰੱਖੜੀ ਬੰਨ੍ਹ ਲਿਆ ਕਰੀਂ। ਤਾਂ ਫਿਰ ਤੋਤਲੀ ਆਵਾਜ਼ ਦੇ ਵਿੱਚ ਗੁਰਪਾਲ ਕਹਿੰਦੀ ਕਿ ਮੈਂ ਓਨਾ ਟਾਈਮ ਕਿਹਦੇ ਰੱਖੜੀ ਬੰਨ੍ਹਾਂ? ਤਾਂ ਬਲਵੰਤ ਸਿੰਘ ਕਹਿ ਦਿੰਦੇ ਕਿ ਲੈ ਮੇਰੀ ਕਲਾਈ ਤੇ ਬੰਨ੍ਹ ਦੇ। ਛੋਟੇ ਛੋਟੇ ਹੱਥਾਂ ਨਾਲ ਉਹ ਆਪਣੇ ਪਾਪਾ ਦੀ ਗੁੱਟ ਤੇ ਰੱਖੜੀ ਬੰਨ੍ਹ ਦਿੰਦੀ। ਗੁਰਪਾਲ ਦੀਆਂ ਅਰਦਾਸਾਂ ਛੇਤੀ ਕਬੂਲ ਹੋਈਆਂ। ਜਦੋਂ ਗੁਰਪਾਲ 5 ਸਾਲ ਦੀ ਹੋਈ ਤਾਂ ਉਹਦਾ ਇੱਕ ਛੋਟਾ ਵੀਰ ਵੀ ਆ ਗਿਆ। ਸੁਰਿੰਦਰ ਕੌਰ ਦੀ ਕੁੱਖੋਂ ਬਹੁਤ ਸੋਹਣੇ ਬੇਟੇ ਨੇ ਜਨਮ ਲਿਆ। ਬੇਟੇ ਦਾ ਨਾਮ ਉਹਨਾਂ ਨੇ ਗੁਰਪ੍ਰੀਤ ਰੱਖਿਆ। ਗੁਰਪਾਲ ਸਾਰਾ ਦਿਨ ਆਪਣੇ ਵੀਰ ਦਾ ਮੱਥਾ ਚੁੰਮਦੀ, ਉਹਦੇ ਨਿੱਕੇ ਨਿੱਕੇ ਹੱਥ ਚੁੰਮਦੀ ਤੇ ਕਹਿੰਦੀ ਰਹਿੰਦੀ ਕਿ ਮੰਮੀ, ਹੁਣ ਤਾਂ ਰੱਖੜੀ ਵਾਲੇ ਦਿਨ ਮੈਨੂੰ ਇਸ ਗੱਲ ਦੀ ਫਿਕਰ ਨਹੀਂ ਹੋਊਗੀ ਕਿ ਮੈਂ ਕਿਹਦੇ ਰੱਖੜੀ ਬੰਨ੍ਹੂੰ। ਛੋਟੀ ਜਿਹੀ ਪਿਆਰੀ ਜਿਹੀ ਕੁੜੀ ਜਦੋਂ ਇੰਨੀਆਂ ਸਿਆਣੀਆਂ ਜਿਹੀਆਂ ਗੱਲਾਂ ਕਰਦੀ ਤਾਂ ਸੁਰਿੰਦਰ ਕੌਰ ਜਿਹੜੀ ਆਪੋ ਮੁਹਾਰੇ ਹੱਸ ਪੈਂਦੀ ਤੇ ਉਹਦੇ ਬੁੱਲ੍ਹਾਂ ਤੇ ਬਹੁਤ ਪਿਆਰੀ ਮੁਸਕਾਨ ਆ ਜਾਂਦੀ। ਹੌਲੀ ਹੌਲੀ ਦੋਨੋਂ ਵੱਡੇ ਹੋਏ, ਪੜ੍ਹਨ ਜਾਂਦੇ ਇਕੱਠੇ, ਕਦੇ ਲੜ ਪੈਂਦੇ, ਕਦੇ ਗੁੱਸੇ ਹੋ ਜਾਂਦੇ। ਗੁਰਪਾਲ ਆਪਣੇ ਭਰਾ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਸੀ। ਜੇ ਕਿਤੇ ਗੁਰਪ੍ਰੀਤ ਉਹਦੇ ਨਾਲ ਛੋਟੀ ਜਿਹੀ ਗੱਲ ਪਿੱਛੇ ਗੁੱਸੇ ਹੋ ਜਾਂਦਾ ਤਾਂ ਉਹ ਉਹਨੂੰ ਮਨਾਉਣ ਤੇ ਲੱਗੀ ਰਹਿੰਦੀ। ਘਰ ਦੇ ਵਿੱਚ ਉਹਦੇ ਪਾਪਾ ਜੋ ਵੀ ਕੁਝ ਲੈ ਕੇ ਆਉਂਦੇ ਤਾਂ ਗੁਰਪਾਲ ਆਪਣੇ ਹਿੱਸੇ ਦਾ ਵੀ ਆਪਣੇ ਭਰਾ ਨੂੰ ਦਿੰਦੀ। ਉਹ ਆਪਣੇ ਭਰਾ ਨਾਲ ਕਦੇ ਨਹੀਂ ਸੀ ਲੜਦੀ। ਉਹਨਾਂ ਦੋਨਾਂ ਦਾ ਪਿਆਰ ਬਹੁਤ ਸੀ। ਗੁਰਪ੍ਰੀਤ ਛੋਟਾ ਹੋਣ ਕਰਕੇ ਕਦੇ-ਕਦੇ ਕਿਸੇ ਗੱਲ ਦੀ ਜਿੱਦ ਕਰ ਲੈਂਦਾ ਸੀ ਤੇ ਜਦੋਂ ਉਹ ਲੜ ਪੈਂਦੇ ਤਾਂ ਉਹ ਕਹਿ ਦਿੰਦਾ ਕਿ ਮੈਂ ਤੇਰੇ ਤੋਂ ਰੱਖੜੀ ਨਹੀਂ ਬਣਾਉਂਦਾ, ਬਣਾ ਲਈਂ, ਕਿਹਨੂੰ ਵੀਰ ਬਣਾਵੇਂਗੀ? ਤਾਂ ਗੁਰਪਾਲ ਉਹਨੂੰ ਗਲ ਨਾਲ ਲਾ ਕੇ ਕਹਿੰਦੀ ਕਿ ਊਂ ਭਾਵੇਂ ਮੇਰੇ ਨਾਲ ਰੁੱਸਿਆ ਰਹੀਂ, ਪਰ ਰੱਖੜੀ ਤਾਂ ਮੈਂ ਤੇਰੇ ਬੰਨੂੰਗੀ। ਰੱਖੜੀ ਵਾਲੇ ਦਿਨ ਤੂੰ ਮੈਨੂੰ ਇਹ ਨਹੀਂ ਕਹਿ ਸਕਦਾ ਕਿ ਮੈਂ ਤੇਰੇ ਤੋਂ ਰੱਖੜੀ ਨਹੀਂ ਬਣਾਉਣੀ। ਇੱਕ ਵਾਰ ਰੱਖੜੀ ਦਾ ਤਿਉਹਾਰ ਆਇਆ ਤੇ ਦੋਨੋਂ ਭੈਣ ਭਰਾ ਕਿਸੇ ਗੱਲ ਤੋਂ ਗੁੱਸੇ ਸੀ। ਗੁਰਪਾਲ ਕਿੰਨੇ ਦਿਨ ਮਿੰਨਤਾਂ ਕਰਦੀ ਰਹੀ, ਪਰ ਗੁਰਪ੍ਰੀਤ ਮੰਨਿਆ ਨਹੀਂ ਉਹਦੇ ਨਾਲ। ਲੜੇ ਸੀ, ਟੀਵੀ ਦੇਖਣ ਪਿੱਛੇ ਲੜੇ ਸੀ। ਤਾਂ ਗੁਰਪਾਲ ਆਪਣੀ ਮੰਮੀ ਨੂੰ ਕਹਿੰਦੀ ਕਿ ਮੰਮੀ, ਵੀਰਾ ਤਾਂ ਮੇਰੇ ਨਾਲ ਬੋਲਦਾ ਨਹੀਂ ਤੇ ਰੱਖੜੀ ਦਾ ਤਿਉਹਾਰ ਵੀ ਆਉਂਦਾ ਜਾਂਦਾ, ਮੈਂ ਰੱਖੜੀ ਕਿਹਦੇ ਬੰਨ੍ਹੂੰ? ਤਾਂ ਸੁਰਿੰਦਰ ਕੌਰ ਉਹਨੂੰ ਸਮਝਾਉਂਦੀ ਆ ਕਿ ਪੁੱਤ, ਵੀਰੇ ਦਾ ਗੁੱਸਾ ਕੋਈ ਸਦੀਵੀ ਗੁੱਸਾ ਥੋੜ੍ਹਾ ਗਾ। ਰੱਖੜੀ ਵਾਲੇ ਦਿਨ ਤੂੰ ਸੋਹਣੀ ਜਿਹੀ ਰੱਖੜੀ ਲਿਆ ਕੇ ਆਪਦੇ ਵੀਰ ਦੇ ਗੁੱਟ ਤੇ ਬੰਨ੍ਹ ਦੀਂ ਤੇ ਉਹਦਾ ਗੁੱਸਾ ਦੂਰ ਹੋ ਜੂ।
ਐਸੇ ਤਰ੍ਹਾਂ ਕੀਤਾ ਗੁਰਪਾਲ ਨੇ ਰੱਖੜੀ ਦੇ ਤਿਉਹਾਰ ਤੋਂ 2 ਦਿਨ ਪਹਿਲਾਂ ਬਹੁਤ ਸੋਹਣੀ ਰੱਖੜੀ ਲਿਆਂਦੀ ਤੇ ਰੱਖੜੀ ਵਾਲੇ ਦਿਨ ਸਵੇਰੇ ਉੱਠਣ ਸਾਰ ਉਹ ਆਪਣੇ ਭਰਾ ਦੇ ਕੋਲ ਗਈ। ਉਹਦਾ ਭਰਾ ਸੁੱਤਾ ਪਿਆ ਸੀ। ਉਹਨੇ ਸੁੱਤੇ ਪਏ ਭਰਾ ਦਾ ਮੱਥਾ ਚੁੰਮਿਆ ਤੇ ਉਹਦਾ ਗੁੱਟ ਫੜ ਕੇ ਸੁੱਤੇ ਪਏ ਦੇ ਹੀ ਰੱਖੜੀ ਬੰਨ੍ਹਣ ਲੱਗ ਗਈ ਤੇ ਗੁਰਪ੍ਰੀਤ ਉੱਠ ਖੜਿਆ। ਉਹ ਕਹਿੰਦਾ, ਲੈ ਸੁੱਤੇ ਹੋਏ ਭਰਾਵਾਂ ਦੇ ਕੋਈ ਰੱਖੜੀ ਬੰਨ੍ਹਦਾ ਹੁੰਦਾਗਾ? ਤੇ ਉਹਨੇ ਆਪਣਾ ਸੱਜਾ ਗੁੱਟ ਆ ਜਿਹੜਾ ਬੜੇ ਪਿਆਰ ਨਾਲ ਆਪਣੀ ਭੈਣ ਅੱਗੇ ਕੀਤਾ। ਉਹਦੀ ਭੈਣ ਨੇ ਰੱਖੜੀ ਬੰਨ੍ਹੀ ਤੇ ਉਹਦਾ ਮੂੰਹ ਮਿੱਠਾ ਕਰਾਇਆ ਤੇ ਘੁੱਟ ਕੇ ਉਹਨੂੰ ਗਲ ਨਾਲ ਲਾਇਆ ਤੇ ਕਹਿੰਦੀ ਕਿ ਉਹ ਗੁਰਪ੍ਰੀਤ ਕਹਿੰਦਾ ਕਿ ਤੈਨੂੰ ਕੀ ਤੋਹਫਾ ਚਾਹੀਦਾ? ਤਾਂ ਗੁਰਪਾਲ ਕਹਿੰਦੀ ਕਿ ਮੈਨੂੰ ਤੋਹਫਾ ਨਹੀਂ, ਬਸ ਮੈਨੂੰ ਤੇਰਾ ਪਿਆਰ ਚਾਹੀਦਾ। ਉਂਝ ਭਾਵੇਂ ਤੂੰ ਮੇਰੇ ਨਾਲ ਸਾਰੀ ਉਮਰ ਲੜਦਾ ਰਹੀਂ, ਪਰ ਕਦੇ ਮੇਰੇ ਨਾਲ ਗੁੱਸੇ ਨਾ ਹੋਈਂ। ਘੰਟਾ ਗੁੱਸਾ ਕਰਕੇ ਉਸ ਤੋਂ ਬਾਅਦ ਤੂੰ ਗੁੱਸਾ ਨਾ ਕਰਿਆ ਕਰ, ਮੈਂ ਤੈਨੂੰ ਗੁੱਸੇ ਨਹੀਂ ਵੇਖ ਸਕਦੀ। ਤਾਂ ਉਹਦਾ ਭਰਾ ਕਹਿੰਦਾ, ਲੈ ਕਮਲੀ ਕੁੜੀ, ਮੈਂ ਕੋਈ ਦਿਲੋਂ ਥੋੜ੍ਹੀ ਗੁੱਸੇ ਹੋਇਆ ਸੀਗਾ, ਉਹ ਤਾਂ ਮੈਂ ਤੈਨੂੰ ਚਿੜਾਉਣ ਦਾ ਮਾਰਾ ਗੁੱਸੇ ਹੋਇਆ ਸੀ। ਭੈਣ ਭਰਾਵਾਂ ਦਾ ਇਹ ਪਿਆਰ ਵੇਖ ਕੇ ਬਲਵੰਤ ਸਿੰਘ ਤੇ ਸੁਰਿੰਦਰ ਕੌਰ ਗਦਗਦ ਹੋ ਉੱਠਦੇ। ਜਦੋਂ ਦੋਨੋਂ ਬੱਚੇ ਪੜ੍ਹ ਲਿਖ ਗਏ, ਗੁਰਪ੍ਰੀਤ ਹਜੇ ਸਕੂਲ ਦੇ ਵਿੱਚ ਪੜ੍ਹ ਰਿਹਾ ਸੀ ਤੇ ਗੁਰਪਾਲ ਨੇ ਕਾਲਜ ਦੀ ਪੜ੍ਹਾਈ ਖਤਮ ਕਰਕੇ ਟੈਸਟ ਕਲੀਅਰ ਕੀਤਾ ਤੇ ਉਹਨੂੰ ਬੈਂਕ ਦੇ ਵਿੱਚ ਨੌਕਰੀ ਮਿਲ ਗਈ। ਬੈਂਕ ਦੇ ਵਿੱਚ ਉਹਦਾ ਜਿਹੜਾ ਵਤੀਰਾ ਸੀ ਬਹੁਤ ਵਧੀਆ ਸੀ। ਬੈਂਕ ਦਾ ਸਾਰਾ ਹੀ ਸਟਾਫ ਬਹੁਤ ਵਧੀਆ ਸੀ। ਉਸ ਬੈਂਕ ਦੇ ਵਿੱਚ ਇੱਕ ਮੁੰਡਾ ਸੀ ਜਿਹਦਾ ਨਾਮ ਹਣੀ ਸੀ। ਹਣੀ ਇੰਨੀ ਮਿਹਨਤ ਨਾਲ ਕੰਮ ਕਰਦਾ ਸੀ ਕਿ ਹਰ ਮਹੀਨੇ ਬੈਂਕ ਮੈਨੇਜਰ ਉਹਨੂੰ ਕੋਈ ਨਾ ਕੋਈ ਗਿਫਟ ਲਿਆ ਕੇ ਦਿੰਦਾ। ਉਹਨੂੰ ਵੇਖ ਕੇ ਗੁਰਪਾਲ ਦੇ ਮਨ ਦੇ ਵਿੱਚ ਇਹ ਗੱਲ ਆਉਂਦੀ ਵੀ ਹਣੀ ਇੰਨਾ ਇੰਟੈਲੀਜੈਂਟ ਆ, ਇੰਨਾ ਵਧੀਆ ਕੰਮ ਕਰਦਾ, ਮੈਂ ਕਿਉਂ ਨਹੀਂ ਕਰ ਸਕਦੀ? ਉਹਨੂੰ ਹਰ ਮਹੀਨੇ ਗਿਫਟ ਮਿਲਦਾ, ਵੀ ਹੁਣ ਮੈਂ ਵੀ ਇਹ ਗਿਫਟ ਲਿਆ ਕਰਨਾ। ਗੁਰਪਾਲ ਨੇ ਪੂਰੀ ਤਨਦੇਹੀ ਨਾਲ ਕੰਮ ਕਰਨਾ ਤੇ ਉਸ ਤੋਂ ਬਾਅਦ ਬੈਂਕ ਮੈਨੇਜਰ ਨੇ ਆਪਣੀ ਬੈਂਕ ਦੇ ਵਿੱਚ ਕੰਮ ਕਰਨ ਵਾਲੇ ਵਧੀਆ, ਜਿਹੜਾ ਪੂਰਾ ਵਧੀਆ ਕੰਮ ਕਰਦੇ ਸੀ, ਉਹਨਾਂ ਕਰਮਚਾਰੀਆਂ ਨੂੰ ਗਿਫਟ ਦੇਣੇ ਹੁੰਦੇ ਤੇ ਹਰ ਮਹੀਨੇ ਮਣੀ ਤੇ ਗੁਰਪਾਲ ਨੂੰ ਗਿਫਟ ਜ਼ਰੂਰ ਮਿਲਦੇ। ਉਸ ਤੋਂ ਬਾਅਦ ਮਣੀ ਤੇ ਗੁਰਪਾਲ ਦੀ ਦੋਸਤੀ ਹੋ ਗਈ, ਇੱਕ ਦੂਜੇ ਨਾਲ ਬਹਿੰਦੇ, ਗੱਲਾਂ ਬਾਤਾਂ ਕਰਦੇ। ਇਹ ਦੋਸਤੀ ਹੌਲੀ-ਹੌਲੀ ਪਿਆਰ ਦੇ ਵਿੱਚ ਬਦਲ ਗਈ। ਉਹ ਦੋਨੋਂ ਇੱਕ ਦੂਜੇ ਨੂੰ ਪਸੰਦ ਕਰਨ ਲੱਗੇ। ਮਣੀ ਗੁਰਪਾਲ ਨੂੰ ਕਹਿੰਦਾ ਕਿ ਮੈਂ ਤੇਰੇ ਘਰਦਿਆਂ ਨਾਲ ਗੱਲ ਕਰਾਂ ਵੀ ਹਨਾ, ਜੇ ਆਪਾਂ ਮੰਨ ਲਓ ਇਸ ਤਰ੍ਹਾਂ ਇਹ ਰਿਸ਼ਤਾ ਅੱਗੇ ਵਧਾਵਾਂਗੇ ਤਾਂ ਲੋਕਾਂ ਨੇ ਗੱਲਾਂ ਕਰਨੀਆਂ, ਵੀ ਆਪਾਂ ਕਿਉਂ ਨਾ ਵਿਆਹ ਕਰਾ ਲਈਏ। ਤਾਂ ਗੁਰਪਾਲ ਕਹਿੰਦੀ ਕਿ ਮੈਂ ਪਹਿਲਾਂ ਆਪਣੇ ਪਾਪਾ ਨਾਲ ਗੱਲ ਕਰੂੰਗੀ, ਤੁਸੀਂ ਆਪਣੇ ਘਰਦਿਆਂ ਨਾਲ ਗੱਲ ਕਰ ਲਓ। ਚਲੋ ਮਣੀ ਨੇ ਆਪਦੇ ਘਰਦਿਆਂ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕੋਈ ਇਤਰਾਜ਼ ਨਾ ਕੀਤਾ। ਗੁਰਪਾਲ ਇੱਕ ਦਿਨ ਸ਼ਾਮ ਨੂੰ ਆਪਣੇ ਮੰਮੀ ਪਾਪਾ ਨੂੰ ਬਿਠਾ ਕੇ ਗੱਲ ਦੱਸਦੀ ਆ ਕਿ ਮੇਰੀ ਬੈਂਕ ਦੇ ਵਿੱਚ ਮੇਰਾ ਇੱਕ ਕੁਲੀਗ ਆ ਮਣੀ, ਬਹੁਤ ਸਿਆਣਾ ਤੇ ਹੋਣਹਾਰ ਮੁੰਡਾ, ਵੀ ਮੈਂ ਉਹਦੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਆ। ਤਾਂ ਗੁਰਪਾਲ ਦੇ ਪਾਪਾ ਨੂੰ ਕੋਈ ਇਤਰਾਜ਼ ਨਾ ਹੋਇਆ। ਉਹ ਕਹਿੰਦਾ ਵੀ ਦੇਖ ਪੁੱਤ, ਉਮਰ ਤੂੰ ਕੱਢਣੀ ਆ, ਤੇਰਾ ਕੈਰੀਅਰ ਬਣ ਗਿਆ, ਜੇ ਮੁੰਡਾ ਵਧੀਆ ਤਾਂ ਸਾਨੂੰ ਕੋਈ ਇਤਰਾਜ਼ ਨਹੀਂ। ਤਾਂ ਗੁਰਪਾਲ ਕਹਿੰਦੀ ਕਿ ਪਾਪਾ, ਤੁਸੀਂ ਮੁੰਡੇ ਬਾਰੇ ਪਤਾ ਕਰ ਸਕਦੇ ਹੋ।
ਚਲੋ ਦੋਵਾਂ ਦੀ ਸਹਿਮਤੀ ਬਣ ਗਈ, ਪਰ ਗੁਰਪ੍ਰੀਤ ਨੂੰ ਜਦੋਂ ਇਹ ਗੱਲ ਪਤਾ ਲੱਗੀ ਤਾਂ ਉਹਨੇ ਸਾਫ਼ ਮਨ੍ਹਾ ਕਰਤਾ ਕਿ ਪਾਪਾ, ਆਪਾਂ ਇਹਦੀ ਪਸੰਦ ਦੇ ਮੁੰਡੇ ਨਾਲ ਵਿਆਹ ਨਹੀਂ ਕਰਨਾ। ਗੁਰਪਾਲ ਆਪਣੇ ਭਰਾ ਨੂੰ ਕਹਿੰਦੀ ਕਿ ਵੀਰੇ, ਤੁਸੀਂ ਇਸ ਤਰ੍ਹਾਂ ਫੈਸਲਾ ਨਾ ਲਓ, ਤੁਸੀਂ ਹਨੀ ਦੀ ਬੈਕਗਰਾਉਂਡ ਤੇ ਉਹਦੇ ਪਰਿਵਾਰ ਬਾਰੇ ਪਤਾ ਕਰ ਲਓ। ਜੇਕਰ ਤੁਹਾਨੂੰ ਇੱਕ ਵੀ ਕਮੀ ਲੱਗੀ ਤਾਂ ਮੈਂ ਆਪ ਹਨੀ ਨੂੰ ਵਿਆਹ ਲਈ ਮਨ੍ਹਾ ਕਰੂੰ, ਪਰ ਪਲੀਜ਼ ਤੁਸੀਂ ਏਦਾਂ ਮਨ੍ਹਾ ਨਾ ਕਰੋ। ਪਰ ਗੁਰਪ੍ਰੀਤ ਇਸ ਗੱਲ ਦੀ ਜਿੱਦ ਤੇ ਅੜ ਗਿਆ ਕਿ ਤੇਰੀ ਪਸੰਦ ਦੇ ਮੁੰਡੇ ਨਾਲ ਵਿਆਹ ਨਹੀਂ ਕਰਨਾ। ਬਲਵੰਤ ਸਿੰਘ ਤੇ ਸੁਰਿੰਦਰ ਕੌਰ ਨੇ ਆਪਣੇ ਪੁੱਤ ਨੂੰ ਬਹੁਤ ਮਨਾਇਆ, ਪਰ ਉਹ ਮੰਨਿਆ ਨਾ। ਤੇ ਬਲਵੰਤ ਸਿੰਘ ਕਹਿੰਦੇ ਵੀ ਦੇਖ ਗੁਰਪ੍ਰੀਤ, ਇੱਥੇ ਤੇਰੀ ਜਿੱਦ ਨਹੀਂ ਚੱਲਣੀ, ਮੈਂ ਫੈਸਲਾ ਲੈ ਸਕਦਾ ਆਪਣੀ ਧੀ ਦੇ ਫਿਊਚਰ ਦਾ, ਮੈਂ ਵਿਆਹ ਕਰਨਾ ਹੀ ਕਰਨਾ। ਤਾਂ ਹਨੀ ਕਹਿੰਦਾ, ਵਿਆਹ ਤੁਸੀਂ ਕਰ ਲਓ, ਪਰ ਮੈਂ ਇਸ ਵਿਆਹ ਦੇ ਵਿੱਚ ਸ਼ਾਮਲ ਨਹੀਂ ਹੋਊਂਗਾ। ਬਲਵੰਤ ਸਿੰਘ ਕਹਿੰਦਾ, ਵਿਆਹ 'ਚ ਤਾਂ ਤੈਨੂੰ ਸ਼ਾਮਲ ਹੋਣਾ ਪਊਗਾ, ਉਂਝ ਤੂੰ ਆਪਣਾ ਗੁੱਸਾ ਰੱਖਣਾ ਰੱਖ ਲਈਂ। ਕਿਉਂਕਿ ਬਲਵੰਤ ਸਿੰਘ ਨੂੰ ਇਹ ਸੀ ਕਿ ਕਿੰਨਾ ਕੁ ਟਾਈਮ ਗੁੱਸਾ ਰੱਖੂ। ਚਲੋ ਗੁਰਪਾਲ ਤੇ ਹਨੀ ਦਾ ਰਿਸ਼ਤਾ ਹੋ ਜਾਂਦਾ। ਜਦੋਂ ਇਹਨਾਂ ਦੋਨਾਂ ਦਾ ਵਿਆਹ ਹੁੰਦਾ ਤਾਂ ਗੁਰਪ੍ਰੀਤ ਵਿਆਹ ਦੇ ਵਿੱਚ ਤਾਂ ਸ਼ਾਮਲ ਹੁੰਦਾ, ਪਰ ਓਨਾ ਖੁਸ਼ ਨਹੀਂ ਹੁੰਦਾ। ਉਹ ਆਪਣੀ ਭੈਣ ਨੂੰ ਬੁਲਾਉਣਾ ਬੰਦ ਕਰ ਦਿੰਦਾ। ਗੁਰਪਾਲ ਆਪਣੀ ਮਾਂ ਨੂੰ ਕਹਿੰਦੀ ਹੈ ਕਿ ਮਾਂ, ਤੁਹਾਨੂੰ ਪਤਾ ਜਦੋਂ ਛੋਟੇ ਹੁੰਦੇ ਵੀਰਾ ਮੇਰੇ ਨਾਲ ਗੁੱਸੇ ਹੋ ਗਿਆ ਸੀ ਤਾਂ ਮੇਰੇ ਨਾਲ ਕਿੰਨੇ ਦਿਨ ਨਹੀਂ ਬੋਲਿਆ ਸੀ, ਵੀ ਜੇ ਹੁਣ ਵੀ ਨਾ ਬੋਲਿਆ? ਤਾਂ ਉਹਦੀ ਮਾਂ ਕਹਿੰਦੀ ਵੀ ਨਹੀਂ, ਤੇਰਾ ਭਰਾ ਤੈਨੂੰ ਬਹੁਤ ਪਿਆਰ ਕਰਦਾ, ਤੈਨੂੰ ਖੁਸ਼ ਵੇਖ ਕੇ ਉਹਨੇ ਖੁਸ਼ ਹੋ ਜਾਣਾ, ਥੋੜ੍ਹਾ ਟਾਈਮ ਗੁੱਸਾ ਰੱਖੂਗਾ। ਚਲੋ ਵਿਆਹ ਹੋਇਆ ਤੇ ਵਿਆਹ ਤੋਂ 8 ਦਿਨ ਬਾਅਦ ਜਦੋਂ ਗੁਰਪਾਲ ਤੇ ਹਨੀ ਗੁਰਪਾਲ ਦੇ ਘਰ ਮਿਲਣ ਜਾਂਦੇ ਨੇ ਤਾਂ ਹਨੀ ਉਹਨਾਂ ਨੂੰ ਦੇਖ ਕੇ ਘਰੋਂ ਬਾਹਰ ਨਿਕਲ ਜਾਂਦਾ। ਗੁਰਪਾਲ ਨੇ ਹਨੀ ਨੂੰ ਦੱਸਿਆ ਸੀ ਕਿ ਵੀਰਾ ਆਪਣੇ ਵਿਆਹ ਕਰਕੇ ਗੁੱਸੇ ਆ, ਤੇ ਹਨੀ ਵੀ ਕਹਿੰਦਾ ਸੀ ਕਿ ਕੋਈ ਨਹੀਂ ਗੁਰਪਾਲ, ਹੌਲੀ ਹੌਲੀ ਸਭ ਠੀਕ ਹੋ ਜੂ। ਗੁਰਪ੍ਰੀਤ ਨੂੰ ਇਸ ਤਰ੍ਹਾਂ ਘਰੋਂ ਗਿਆ ਵੇਖ ਕੇ ਗੁਰਪਾਲ ਦਾ ਜਿਹੜਾ ਮਨ ਉਦਾਸ ਹੋ ਜਾਂਦਾ, ਪਰ ਉਹਦੇ ਮੰਮੀ ਪਾਪਾ ਉਹਨੂੰ ਕਹਿੰਦੇ ਆ, ਨਾਲੇ ਹਨੀ ਨੂੰ ਕਹਿੰਦੇ ਆ ਕਿ ਪੁੱਤ, ਤੁਸੀਂ ਗੁੱਸਾ ਨਾ ਕਰਿਓ, ਚਲੋ ਉਹਨੂੰ ਗੁੱਸਾ ਗਾ, ਆਪੇ ਠੀਕ ਹੋ ਜੂ। ਸਮਾਂ ਗੁਜ਼ਰਦਾ ਗਿਆ। ਗੁਰਪਾਲ ਇਸ ਗੱਲ ਦੀ ਉਡੀਕ ਦੇ ਵਿੱਚ ਸੀ ਕਿ ਮੇਰਾ ਭਰਾ ਕਦੇ ਤਾਂ ਮੈਨੂੰ ਬੁਲਾਊਗਾ, ਪਰ ਉਹ ਆਪਣੇ ਭਰਾ ਤੋਂ ਡਰਨ ਵੀ ਲੱਗ ਗਈ ਸੀ। ਉਹਦਾ ਜੀ ਕਰਦਾ ਕਿ ਉਹ ਆਪਣੇ ਭਰਾ ਨੂੰ ਮਿਲੇ, ਫੋਨ ਕਰੇ, ਪਰ ਜਦੋਂ ਵੀ ਗੁਰਪਾਲ ਨੇ ਪੇਕੇ ਆਉਣਾ ਹੁੰਦਾ ਤਾਂ ਹਨੀ ਘਰੋਂ ਬਾਹਰ ਚਲਿਆ ਜਾਂਦਾ। ਗੁਰਪਾਲ ਕਦੇ ਆਪਣੇ ਪੇਕੇ ਘਰ ਰਾਤ ਵੀ ਨਹੀਂ ਸੀ ਰਹੀ, ਕਿਉਂਕਿ ਉਹਨੂੰ ਇਹ ਸੀ ਵੀ ਜੇ ਮੈਂ ਰਾਤ ਲਾਉਂਗੀ ਤਾਂ ਇਹ ਨਹੀਂ ਪਤਾ ਗੁਰਪ੍ਰੀਤ ਰਾਤ ਨੂੰ ਵੀ ਘਰੇ ਨਾ ਆਵੇ। ਗੁਰਪਾਲ ਦੇ ਸੱਸ ਸਹੁਰਾ ਬਹੁਤ ਵਧੀਆ ਸੁਭਾਅ ਦੇ ਸੀ। ਉਸ ਪਰਿਵਾਰ ਦੇ ਵਿੱਚ ਉਹਨੂੰ ਕਦੇ ਇਸ ਤਰ੍ਹਾਂ ਮਹਿਸੂਸ ਨਹੀਂ ਹੋਇਆ ਸੀ ਕਿ ਮੈਂ ਸਹੁਰੇ ਘਰ ਆਂ। ਤੇ ਗੁਰਪਾਲ ਆਪਣੇ ਸੱਸ ਸਹੁਰੇ ਨੂੰ ਵੀ ਹਰ ਇੱਕ ਗੱਲ ਦੱਸ ਦਿੰਦੀ ਸੀ। ਉਹ ਆਪਣੀ ਸੱਸ ਕੋਲ ਕਹਿ ਦਿੰਦੀ ਕਿ ਮੰਮੀ, ਮੈਂ ਜ਼ਿੰਦਗੀ ਦੇ ਵਿੱਚ ਬਹੁਤ ਖੁਸ਼ ਹਾਂ, ਪਰ ਮੇਰਾ ਜਾਨ ਤੋਂ ਪਿਆਰਾ ਭਰਾ ਮੇਰੇ ਨਾਲ ਗੁੱਸੇ ਆ, ਵੀ ਜੇ ਮੈਨੂੰ ਪਤਾ ਹੁੰਦਾ ਹਨਾ ਵੀ ਸਾਡੇ ਵਿਆਹ ਕਰਕੇ ਉਹਦਾ ਗੁੱਸਾ ਇੰਨਾ ਵੱਧ ਜੂ ਤਾਂ ਮੈਂ ਇਸ ਰਿਸ਼ਤੇ ਨੂੰ ਮਨ੍ਹਾ ਹੀ ਕਰ ਦਿੰਦੀ। ਤਾਂ ਉਹਦੀ ਸੱਸ ਹੱਸਦੀ ਕਹਿ ਦਿੰਦੀ, ਪੁੱਤ, ਜੇ ਤੂੰ ਮਨ੍ਹਾ ਕਰ ਦਿੰਦੀ ਤਾਂ ਸਾਨੂੰ ਧੀਆਂ ਵਰਗੀ ਨੂੰਹ ਕਿੱਥੋਂ ਮਿਲਣੀ ਸੀ? ਕੋਈ ਗੱਲ ਨਹੀਂ, ਅਸੀਂ ਕੋਸ਼ਿਸ਼ ਕਰਾਂਗੇ ਤੇਰੇ ਭਰਾ ਨੂੰ ਮਨਾਉਣ ਦੀ। ਦਿਨ ਗੁਰਪਾਲ ਦੇ ਸੱਸ ਸਹੁਰਾ ਗੁਰਪਾਲ ਤੇ ਹਨੀ ਨੂੰ ਬਿਨਾਂ ਦੱਸੇ ਗੁਰਪਾਲ ਦੇ ਪੇਕੇ ਘਰ ਚਲੇ ਜਾਂਦੇ ਨੇ। ਜਦੋਂ ਉਹ ਉਹਨਾਂ ਦੀ ਡੋਰ ਬੈਲ ਵਜਾਉਂਦੇ ਨੇ ਤਾਂ ਅੱਗੋਂ ਗੁਰਪ੍ਰੀਤ ਦਰਵਾਜ਼ਾ ਖੋਲ੍ਹਦਾ। ਗੁਰਪ੍ਰੀਤ ਆਪਣੀ ਭੈਣ ਦੇ ਸੱਸ ਸਹੁਰੇ ਨੂੰ ਵਧੀਆ ਬੁਲਾਉਂਦਾ, ਉਹਨਾਂ ਦੀ ਵਧੀਆ ਰਿਸਪੈਕਟ ਕਰਦਾ, ਉਹਨਾਂ ਨੂੰ ਅੰਦਰ ਲੈ ਕੇ ਆਉਂਦਾ। ਚਲੋ ਉਹ ਚਾਹ ਪਾਣੀ ਪੀਂਦੇ ਆ, ਗੱਲਾਂ ਬਾਤਾਂ ਕਰਦੇ ਆ।
ਤਾਂ ਗੁਰਪਾਲ ਦੀ ਸੱਸ ਗੁਰਪ੍ਰੀਤ ਨੂੰ ਸਮਝਾਉਂਦੀ ਆ ਕਿ ਦੇਖ ਪੁੱਤ, ਨੌਹਾਂ ਨਾਲੋਂ ਮਾਸ ਨਹੀਂ ਟੁੱਟਦਾ ਹੁੰਦਾ। ਜੇ ਤੈਨੂੰ ਅਸੀਂ, ਸਾਡਾ ਪਰਿਵਾਰ ਜਾਂ ਸਾਡਾ ਮੁੰਡਾ ਚੰਗਾ ਨਹੀਂ ਲੱਗੇ ਤਾਂ ਉਹ ਵੱਖਰੀ ਗੱਲ ਆ, ਪਰ ਤੂੰ ਸਾਡੇ ਕਰਕੇ ਆਪਣੀ ਭੈਣ ਨਾਲੋਂ ਰਿਸ਼ਤਾ ਨਾ ਤੋੜ। ਉਹ ਤੈਨੂੰ ਯਾਦ ਕਰਦੀ ਰਹਿੰਦੀ ਆ, ਹਰ ਸਮੇਂ ਉਹ ਤੈਨੂੰ ਯਾਦ ਕਰਕੇ ਅੱਖਾਂ 'ਚੋਂ ਹੰਝੂ ਵਹਾਉਂਦੀ ਆ। ਅਸੀਂ ਤਾਂ ਕੋਸ਼ਿਸ਼ ਕਰਦੇ ਆ ਉਹਨੂੰ ਹਰ ਵਕਤ ਖੁਸ਼ ਰੱਖਣ ਦੀ। ਵੈਸੇ ਤਾਂ ਉਹ ਬਹੁਤ ਖੁਸ਼ ਆ, ਪਰ ਤੇਰੀ ਕਮੀ ਉਹਨੂੰ ਬਹੁਤ ਮਹਿਸੂਸ ਹੁੰਦੀ ਆ। ਤਾਂ ਗੁਰਪ੍ਰੀਤ ਆ ਜਿਹੜਾ ਚੁੱਪਚਾਪ ਉੱਠ ਕੇ ਚਲਿਆ ਜਾਂਦਾ, ਉਹ ਕੁਛ ਨਹੀਂ ਕਹਿੰਦਾ। ਬਲਵੰਤ ਸਿੰਘ ਤੇ ਸੁਰਿੰਦਰ ਕੌਰ ਆਪਣੇ ਕੁੜਮ ਕੁੜਮਣੀ ਨੂੰ ਕਹਿੰਦੇ ਆ ਕਿ ਕੋਈ ਗੱਲ ਨਹੀਂ ਭੈਣ ਜੀ, ਤੁਸੀਂ ਗੁੱਸਾ ਨਾ ਕਰਿਓ ਵੀ ਇਹ ਇਸ ਤਰ੍ਹਾਂ ਚਲਿਆ ਗਿਆ, ਵੀ ਪਹਿਲਾਂ ਤਾਂ ਇਹਨੇ ਕਦੇ ਇੰਨਾ ਗੁੱਸਾ ਰੱਖਿਆ ਨਹੀਂ ਸੀ, ਪਤਾ ਨਹੀਂ ਇਹਦੇ ਦਿਮਾਗ ਨੂੰ ਕੀ ਹੋ ਗਿਆ। ਕੋਈ ਗੱਲ ਨਹੀਂ, ਆਪਾਂ ਕੋਸ਼ਿਸ਼ ਕਰਾਂਗੇ, ਹੌਲੀ ਹੌਲੀ ਇਹਦਾ ਦਿਲ ਪਿਘਲ ਜੂਗਾ। ਚਲੋ ਗੁਰਪਾਲ ਦੇ ਸੱਸ ਸਹੁਰਾ ਚੁੱਪਚਾਪ ਚਲੇ ਜਾਂਦੇ ਨੇ। ਹੌਲੀ ਹੌਲੀ ਸਮਾਂ ਗੁਜ਼ਰਦਾ ਤੇ ਗੁਰਪਾਲ ਦੇ ਭਰਾ ਦਾ ਜਿਹੜਾ ਰਿਸ਼ਤਾ ਹੋ ਜਾਂਦਾ। ਸੁਰਿੰਦਰ ਕੌਰ ਤੇ ਬਲਵੰਤ ਸਿੰਘ ਆਪਣੀ ਧੀ ਨੂੰ ਗੁਰਪਾਲ ਨੂੰ ਫੋਨ ਕਰਦੇ ਆ ਕਿ ਤੇਰੇ ਭਰਾ ਲਈ ਅਸੀਂ ਕੁੜੀ ਵੇਖੀ ਆ ਤੇ ਕੁੜੀ ਅਸੀਂ ਵੇਖ ਕੇ ਪਸੰਦ ਕਰ ਆਏ ਆ, ਤੂੰ ਗੁੱਸਾ ਨਾ ਕਰੀਂ, ਅਸੀਂ ਤੈਨੂੰ ਨਹੀਂ ਲੈ ਕੇ ਗਏ ਕਿਉਂਕਿ ਗੁਰਪ੍ਰੀਤ ਨੂੰ ਅਸੀਂ ਰਿਸ਼ਤੇ ਲਈ ਮਸਾਂ ਮਨਾਇਆ ਸੀ ਤੇ ਜੇ ਅਸੀਂ ਤੈਨੂੰ ਨਾਲ ਲੈ ਜਾਂਦੇ ਤਾਂ ਉਹਨੇ ਪਤਾ ਨਹੀਂ ਜਾਣਾ ਹੀ ਨਹੀਂ ਸੀ। ਗੁਰਪਾਲ ਕਹਿੰਦੀ ਕਿ ਮੰਮੀ, ਮੈਨੂੰ ਇਸ ਗੱਲ ਦਾ ਕੋਈ ਗੁੱਸਾ ਨਹੀਂ, ਵਧੀਆ ਕੀਤਾ ਹਨਾ, ਮੇਰੇ ਭਰਾ ਦਾ ਵਿਆਹ, ਮੈਨੂੰ ਬਹੁਤ ਚਾਅ। ਆਪਣੇ ਭਰਾ ਦੇ ਵਿਆਹ ਦੀ ਖਬਰ ਸੁਣ ਕੇ ਜਿੱਥੇ ਉਹਨੂੰ ਇੱਕ ਪਾਸੇ ਖੁਸ਼ੀ ਹੁੰਦੀ ਆ, ਪਰ ਦੂਜੇ ਪਾਸੇ ਉਹ ਉਦਾਸ ਵੀ ਹੋ ਜਾਂਦੀ ਆ ਕਿ ਮੈਂ ਭਰਾ ਦੇ ਵਿਆਹ ਤੇ ਜਾਊਂਗੀ ਕਿਵੇਂ, ਭਰਾ ਤਾਂ ਮੈਨੂੰ ਬੁਲਾਉਂਦਾ ਵੀ ਨਹੀਂ। ਚਲੋ ਵਿਆਹ ਦਾ ਦਿਨ ਨੇੜੇ ਆ ਜਾਂਦਾ। ਬਲਵੰਤ ਸਿੰਘ ਤੇ ਸੁਰਿੰਦਰ ਕੌਰ ਆਪਣੀ ਧੀ ਨੂੰ ਕਾਰਡ ਦੇਣ ਜਾਂਦੇ ਆ, ਆਪਣੇ ਕੁੜਮ ਕੁੜਮਣੀ ਨੂੰ ਕਹਿੰਦੇ ਆ ਕਿ ਤੁਸੀਂ ਵਿਆਹ ਤੇ ਜ਼ਰੂਰ ਆਇਓ। ਤਾਂ ਸਾਰਿਆਂ ਦੀ ਚਿੰਤਾ ਦਾ ਵਿਸ਼ਾ ਇਹੀ ਹੁੰਦਾ ਕਿ ਵਿਆਹ ਤਾਂ ਅਸੀਂ ਆ ਜਾਂਗੇ ਤੇ ਜੇ ਗੁਰਪ੍ਰੀਤ ਨੇ ਨਾ ਬੁਲਾਇਆ ਤਾਂ ਬਲਵੰਤ ਸਿੰਘ ਕਹਿੰਦਾ ਮੈਨੂੰ ਆਪਣੀ ਪਰਵਰਿਸ਼ ਤੇ ਭਰੋਸਾ, ਤੁਸੀਂ ਟੈਨਸ਼ਨ ਨਾ ਕਰਿਓ, ਸਭ ਕੁਝ ਠੀਕ ਹੋਊਗਾ। ਗੁਰਪਾਲ ਆਪਣੇ ਪਤੀ ਨਾਲ ਆਪਣੇ ਭਰਾ ਦੇ ਵਿਆਹ ਤੇ ਆਉਂਦੀ ਆ। ਗੁਰਪ੍ਰੀਤ ਆ ਜਿਹੜਾ ਉਹ ਆਪਣੇ ਜੀਜੇ ਨੂੰ ਤਾਂ ਬੁਲਾ ਲੈਂਦਾ, ਪਰ ਆਪਣੀ ਭੈਣ ਨੂੰ ਨਹੀਂ ਬੁਲਾਉਂਦਾ। ਗੁਰਪਾਲ ਇਸ ਗੱਲ ਦਾ ਸ਼ੁਕਰ ਮਨਾਉਂਦੀ ਆ ਕਿ ਚਲੋ ਉਹਨੇ ਹਣੀ ਨੂੰ ਤਾਂ ਬੁਲਾਇਆ। ਵਿਆਹ ਦੀਆਂ ਸਾਰੀਆਂ ਰਸਮਾਂ ਹੋ ਜਾਂਦੀਆਂ, ਸਿਹਰੇ ਬੰਨ੍ਹਦੀ ਆ ਗੁਰਪਾਲ, ਸਾਰੀਆਂ ਰਸਮਾਂ ਉਵੇਂ ਕਰਦੀ ਆ, ਪੂਰਾ ਚਾਅ ਕਰਦੀ ਆ, ਪਰ ਗੁਰਪ੍ਰੀਤ ਨੇ ਹਜੇ ਤੱਕ ਵੀ ਆਪਣੀ ਭੈਣ ਨੂੰ ਨਹੀਂ ਬੁਲਾਇਆ ਸੀ। ਵਿਆਹ ਹੋ ਜਾਂਦਾ, ਹਣੀ ਤੇ ਗੁਰਪਾਲ ਵਾਪਸ ਚਲੇ ਜਾਂਦੇ ਆ। ਵਿਆਹ ਵਾਲੇ ਦਿਨ ਉਹਦੇ ਸੱਸ ਸਹੁਰਾ ਵੀ ਆਏ ਹੁੰਦੇ ਆ ਤੇ ਹੁਣ ਗੁਰਪਾਲ ਨੂੰ ਇਸ ਗੱਲ ਦੀ ਉਮੀਦ ਸੀ ਕਿ ਚੱਲ ਹੁਣ ਤਾਂ ਮੇਰੇ ਭਰਾ ਦਾ ਵਿਆਹ ਹੋ ਗਿਆ, ਹੌਲੀ ਹੌਲੀ ਸਭ ਕੁਝ ਠੀਕ ਹੋ ਜੂ। ਉਹ ਖੁਸ਼ੀ-ਖੁਸ਼ੀ ਆਪਣੇ ਸਹੁਰੇ ਘਰ ਵਾਪਸ ਜਾਂਦੀ ਆ ਤੇ ਜਦੋਂ ਉਹਦੀ ਭਰਜਾਈ ਨੂੰ ਚੌਂਕੇ ਚੜਾਉਣਾ ਸੀ ਤਾਂ ਉਹਦੀ ਭਰਜਾਈ ਮਨਮੀਤ ਆਪਣੀ ਸੱਸ ਨੂੰ ਕਹਿੰਦੀ ਆ ਕਿ ਮੰਮੀ, ਤੁਸੀਂ ਗੁਰਪਾਲ ਦੀਦੀ ਨੂੰ ਬੁਲਾ ਲਓ ਵੀ ਆਪਣੀ ਚੁੱਲ੍ਹੇ ਹਨਾ, ਚੁੱਲ੍ਹੇ ਚੌਂਕੇ ਚੜਾਉਣ ਦੀ ਮੇਰੀ ਰਸਮ ਆ ਤੇ ਮੈਂ ਚਾਹੁੰਦੀ ਆ ਕਿ ਦੀਦੀ ਇੱਥੇ ਆਵੇ। ਪਰ ਗੁਰਪਾਲ ਦੀ ਮਾਂ ਸੁਰਿੰਦਰ ਕੌਰ ਨੇ ਆਪਣੀ ਨੂੰਹ ਨੂੰ ਹਜੇ ਨਹੀਂ ਕੋਈ ਗੱਲ ਦੱਸੀ ਸੀ। ਉਹ ਕਹਿੰਦੀ ਪੁੱਤ ਉਹਨੇ ਡਿਊਟੀ ਜਾਣਾ ਹੁੰਦਾ, ਬੱਚਿਆਂ ਨੂੰ ਵੀ ਸਕੂਲ ਭੇਜਣਾ ਹੁੰਦਾਗਾ, ਇਸ ਕਰਕੇ ਉਹਦੇ ਕੋਲੇ ਟਾਈਮ ਨਹੀਂ ਹੋਣਾ। ਮਨਮੀਤ ਕਹਿੰਦੀ ਕਿ ਚਲੋ ਕੋਈ ਗੱਲ ਨਹੀਂ ਮੰਮੀ ਜੀ। ਹੌਲੀ ਹੌਲੀ ਕੁਝ ਦਿਨ ਗੁਜ਼ਰੇ, 15 ਦਿਨ, 21 ਦਿਨ ਗੁਜ਼ਰੇ, ਸਵਾ ਮਹੀਨਾ ਹੋ ਗਿਆ ਵਿਆਹ ਨੂੰ। ਸਵਾ ਮਹੀਨੇ ਤੋਂ ਮਨਮੀਤ ਆਪਣੀ ਸੱਸ ਨੂੰ ਕਹਿੰਦੀ ਕਿ ਮੰਮੀ, ਤੁਸੀਂ ਦੀਦੀ ਨੂੰ ਫੋਨ ਕਰ ਦਿਓ ਵੀ ਮੇਰਾ ਚੂੜਾ ਵਧਾ ਜਾਣਗੇ। ਗੁਰਪਾਲ ਆ ਜਿਹੜੀ ਹਣੀ ਨਾਲ ਆਪਣੀ ਭਰਜਾਈ ਦਾ ਚੂੜਾ ਵਧਾਉਣ ਆਉਂਦੀ ਆ।
ਜਦੋਂ ਉਹ ਚੂੜਾ ਵਧਾਉਣ ਆਈ ਤਾਂ ਗੁਰਪ੍ਰੀਤ ਘਰੋਂ ਚਲਿਆ ਗਿਆ। ਮਨਮੀਤ ਨੇ ਇਹ ਗੱਲ ਨੋਟ ਕੀਤੀ ਕਿ ਗੁਰਪ੍ਰੀਤ ਨੇ ਗੁਰਪਾਲ ਨੂੰ ਬੁਲਾਇਆ ਨਹੀਂ। ਵੈਸੇ ਵੀ ਸਵਾ ਮਹੀਨੇ ਦੇ ਵਿੱਚ ਉਹਨੇ ਇਹ ਗੱਲ ਨੋਟ ਕਰ ਲਈ ਸੀ ਕਿ ਮੰਮੀ ਡੈਡੀ ਦੀਦੀ ਦੀਆਂ ਗੱਲਾਂ ਕਰਦੇ ਆ ਤੇ ਗੁਰਪ੍ਰੀਤ ਦੇ ਮੂੰਹੋਂ ਮੈਂ ਕਦੇ ਵੀ ਗੁਰਪਾਲ ਦੀਦੀ ਦੀ ਕੋਈ ਗੱਲ ਨਹੀਂ ਸੁਣੀ। ਉਹਨੇ ਬਹੁਤ ਵਾਰ ਅੰਦਰੋਂ ਅੰਦਰ ਪੁੱਛਣ ਦੀ ਕੋਸ਼ਿਸ਼ ਵੀ ਕੀਤੀ, ਪਰ ਉਹ ਕੁਝ ਬੋਲਦਾ ਨਹੀਂ ਸੀ। ਤੇ ਅੱਜ ਚੂੜਾ ਵਧਾਉਣ ਦੀ ਰਸਮ ਤੋਂ ਬਾਅਦ ਮਨਮੀਤ ਤੋਂ ਰਿਹਾ ਨਾ ਗਿਆ ਤੇ ਉਹ ਆਪਣੇ ਸੱਸ ਸਹੁਰੇ ਤੇ ਆਪਣੀ ਨਣਦ ਨੂੰ ਬਿਠਾ ਕੇ ਪੁੱਛਦੀ ਆ ਕਿ ਕੀ ਮੈਂ ਤੁਹਾਨੂੰ ਇੱਕ ਗੱਲ ਪੁੱਛ ਸਕਦੀ ਆ? ਤਾਂ ਸੁਰਿੰਦਰ ਕੌਰ ਕਹਿੰਦੀ ਵੀ ਤੂੰ ਇਸ ਘਰ ਦੀ ਮੈਂਬਰ ਆਂ, ਪੁੱਛ ਸਕਦੀ ਆ। ਕਹਿੰਦੀ ਮੰਮੀ ਜੀ, ਗੁਰਪ੍ਰੀਤ ਤੇ ਦੀਦੀ ਕਿਸੇ ਗੱਲੋਂ ਗੁੱਸੇ ਨੇ? ਵੀ ਮੈਂ ਕਦੇ ਇਹਨਾਂ ਨੂੰ ਇੱਕ ਦੂਜੇ ਦੀ ਵੀ ਗੁਰਪਾਲ ਦੀਦੀ ਤਾਂ ਹਜੇ ਕਰਦੇ ਰਹਿੰਦੇ ਆ, ਵੀ ਗੁਰਪ੍ਰੀਤ ਦੇ ਮੂੰਹੋਂ ਮੈਂ ਕਦੇ ਦੀਦੀ ਦਾ ਨਾਂ ਨਹੀਂ ਸੁਣਿਆ ਤੇ ਕਦੇ ਉਹਨਾਂ ਨੇ ਦੀਦੀ ਕੋਲ ਜਾਣ ਦੀ ਗੱਲ ਨਹੀਂ ਕੀਤੀ। ਤਾਂ ਜਿਹੜੀ ਸੁਰਿੰਦਰ ਕੌਰ ਆ, ਉਹ ਆਪਣੀ ਨੂੰਹ ਨੂੰ ਸਾਰਾ ਕੁਝ ਸੱਚ ਦੱਸ ਦਿੰਦੀ ਆ। ਤੇ ਮਨਮੀਤ ਕਹਿੰਦੀ ਮੰਮੀ, ਤੁਸੀਂ ਇੰਨੀ ਵੱਡੀ ਗੱਲ ਮੇਰੇ ਤੋਂ ਲੁਕੋਈ ਤੇ ਤੁਸੀਂ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ? ਉਹ ਕਹਿੰਦੀ ਵੀ ਪੁੱਤ, ਦੱਸ ਕੇ ਕੀ ਕਰਦੇ, ਵੀ ਅਸੀਂ ਤਾਂ ਉਹਨੂੰ ਮਨਾ ਮਨਾ ਕੇ ਹੰਭ ਗਏ, ਵੀ ਉਹ ਹਣੀ ਨਾਲ ਵਿਆਹ ਕਰਨ ਤੇ ਇਹਦੇ ਕਰਕੇ ਗੁੱਸੇ ਆ, ਵੀ ਪਰ ਇਹਨੇ ਸਾਨੂੰ ਦੱਸ ਕੇ ਵਿਆਹ ਕਰਵਾਇਆ ਹਨਾ, ਪੂਰੀ ਮਰਿਆਦਾ ਦੇ ਵਿੱਚ ਰਹਿ ਕੇ, ਪਰ ਉਹਨੂੰ ਪਤਾ ਨਹੀਂ ਕਿਉਂ ਗੁੱਸਾ। ਤਾਂ ਮਨਮੀਤ ਕਹਿੰਦੀ ਕਿ ਤੁਸੀਂ ਕੋਈ ਗੱਲ ਨਹੀਂ, ਫਿਕਰ ਨਾ ਕਰਿਓ। ਮਨਮੀਤ ਹਰ ਰੋਜ਼ ਗੁਰਪ੍ਰੀਤ ਕੋਲ ਗੁਰਪਾਲ ਦੀਆਂ ਗੱਲਾਂ ਛੇੜਦੀ ਆ ਤੇ ਗੁਰਪ੍ਰੀਤ ਨੂੰ ਕਹਿੰਦੀ ਆ ਕਿ ਮੈਨੂੰ ਪਤਾ ਕਿ ਤੁਸੀਂ ਗੁਰਪਾਲ ਦੀਦੀ ਨਾਲ ਗੁੱਸੇ ਹੋ, ਪਰ ਮੈਨੂੰ ਨਹੀਂ ਲੱਗਦਾ ਕਿ ਤੁਹਾਨੂੰ ਗੁੱਸੇ ਹੋਣਾ ਚਾਹੀਦਾ, ਵੀ ਹਣੀ ਵੀਰੇ ਦਾ ਸੁਭਾਅ ਕਿੰਨਾ ਵਧੀਆ, ਉਹਨਾਂ ਦੇ ਪਰਿਵਾਰ ਦਾ ਸੁਭਾਅ ਕਿੰਨਾ ਵਧੀਆ, ਵਧੀਆ ਇੱਜ਼ਤਦਾਰ ਪਰਿਵਾਰ ਆ, ਵੀ ਜੇ ਉਹਨੇ ਆਪ ਪਸੰਦ ਕਰਕੇ ਵਿਆਹ ਕਰਵਾ ਵੀ ਲਿਆ ਤਾਂ ਫਿਰ ਕਿੱਡੀ ਕੁ ਗੱਲ ਆ, ਵੀ ਉਹਨੇ ਕਿਹੜਾ ਕੋਈ ਗਲਤ ਕਦਮ ਚੱਕਿਆ ਹਨਾ, ਦੱਸ ਕੇ ਉਹਨੇ ਵਿਆਹ ਕਰਵਾਇਆ, ਵੀ ਤੁਹਾਨੂੰ ਇੰਨਾ ਗੁੱਸਾ ਨਹੀਂ ਰੱਖਣਾ ਚਾਹੀਦਾ। ਤਾਂ ਉਹ ਕਹਿੰਦਾ ਕਿ ਮੈਨੂੰ ਤਾਂ ਚੱਲ ਗੁੱਸਾ ਹੈਗਾ, ਉਹਨੇ ਕਿਹੜਾ ਉਸ ਤੋਂ ਬਾਅਦ ਮੈਨੂੰ ਬੁਲਾਉਣ ਦੀ ਕੋਸ਼ਿਸ਼ ਕੀਤੀ ਆ। ਤਾਂ ਮਨਮੀਤ ਆਪਣੀ ਨਨਾਣ ਗੁਰਪਾਲ ਨੂੰ ਫੋਨ ਕਰਦੀ ਆ, ਉਹਨੂੰ ਕਹਿੰਦੀ ਆ ਕਿ ਗੁਰਪ੍ਰੀਤ ਦੇ ਮਨ 'ਚ ਤੁਹਾਡੇ ਪ੍ਰਤੀ ਇੰਨਾ ਗੁੱਸਾ ਨਹੀਂ ਹੈਗਾ, ਵੀ ਤੁਸੀਂ ਕਦੇ ਵੀ ਆਪਣੇ ਭਰਾ ਨੂੰ ਫੋਨ ਕੀਤਾ ਜਾਂ ਮਿਲਣ ਆਏ ਹੋ? ਤਾਂ ਗੁਰਪਾਲ ਕਹਿੰਦੀ ਕਿ ਜਦੋਂ ਵੀ ਮੈਂ ਮਿਲਣ ਆਉਣਾ ਹੁੰਦਾ, ਗੁਰਪ੍ਰੀਤ ਪਹਿਲਾਂ ਹੀ ਘਰੋਂ ਚਲਿਆ ਜਾਂਦਾ ਤੇ ਮੈਂ ਚਾਹੁੰਦੀ ਆ ਕਿ ਉਹਨੂੰ ਬੁਲਾਵਾਂ, ਪਰ ਮੈਂ ਇਸ ਕਰਕੇ ਨਹੀਂ ਬੁਲਾਉਂਦੀ ਕਿ ਕਿਤੇ ਉਹ ਮੈਂ ਬੁਲਾਵਾਂ ਤੇ ਉਹ ਮੈਨੂੰ ਗੁੱਸੇ 'ਚ ਨਾ ਬੋਲੇ ਜਾਂ ਮੇਰੇ ਨਾਲ ਨਾ ਬੋਲੇ, ਮੈਨੂੰ ਇਸ ਗੱਲ ਦੀ ਝੇਪ ਪੈਦਾ ਹੋਈ ਪਈ ਆ। ਤਾਂ ਮਨਮੀਤ ਸਮਝ ਜਾਂਦੀ ਆ ਕਿ ਇਹਨਾਂ ਦੇ ਦਿਲ 'ਚ ਤਾਂ ਪਿਆਰ ਹੈਗਾ ਇੱਕ ਦੂਜੇ ਲਈ, ਪਰ ਇਹਨਾਂ ਦੇ ਮਨ ਦੇ ਵਿੱਚ ਜਿਹੜੀ ਝੇਪ ਪੈਦਾ ਹੋ ਗਈ। ਚੱਲ ਉਹ ਰੱਖੜੀ ਦੇ ਤਿਉਹਾਰ ਦਾ ਇੰਤਜ਼ਾਰ ਕਰਦੀ ਆ ਤੇ ਰੱਖੜੀ ਵਾਲੇ ਦਿਨ ਮਨਮੀਤ ਗੁਰਪ੍ਰੀਤ ਨੂੰ ਕਹਿੰਦੀ ਆ ਕਿ ਮੇਰੇ ਭਰਾ ਦੇ ਰੱਖੜੀ ਬੰਨਣ ਜਾਣਾ, ਆਪਾਂ ਚੱਲੀਏ। ਚਲੋ ਗੁਰਪ੍ਰੀਤ ਆਪਣੇ ਘਰ ਵਾਲੀ ਨੂੰ ਲੈ ਕੇ ਆਪਣੇ ਸਹੁਰੇ ਘਰ ਜਾਂਦਾ। ਮਨਮੀਤ ਖੁਸ਼ੀ-ਖੁਸ਼ੀ ਆਪਣੇ ਭਰਾਵਾਂ ਦੇ ਰੱਖੜੀ ਬੰਨ੍ਹਦੀ ਆ ਤੇ ਉਹਦੇ ਭਰਾ ਜਿਹੜੇ ਉਹਨੂੰ ਬਹੁਤ ਪਿਆਰ ਦਿੰਦੇ ਆ। ਇਹ ਸਾਰਾ ਸੀਨ ਵੇਖ ਕੇ ਗੁਰਪ੍ਰੀਤ ਆ ਜਿਹੜਾ ਉਹ ਭਾਵੁਕ ਹੋ ਜਾਂਦਾ, ਪਰ ਉਹ ਆਪਣੀ ਭਾਵੁਕਤਾ ਸ਼ੋਅ ਨਹੀਂ ਕਰਦਾ। ਮਨਮੀਤ ਵੀ ਗੁਰਪ੍ਰੀਤ ਦੀਆਂ ਅੱਖਾਂ ਪੜ੍ਹ ਲੈਂਦੀ ਆ ਕਿ ਗੁਰਪ੍ਰੀਤ ਦਾ ਵੀ ਦਿਲ ਕਰਦਾ ਕਿ ਮੇਰੀ ਵੀ ਭੈਣ ਮੇਰੇ ਰੱਖੜੀ ਬੰਨੇ, ਕਿਉਂਕਿ ਪਿਛਲੇ 4 ਸਾਲਾਂ ਤੋਂ ਗੁਰਪਾਲ ਨੇ ਆਪਣੇ ਭਰਾ ਦੇ ਰੱਖੜੀ ਨਹੀਂ ਬੰਨੀ ਸੀ ਤੇ ਗੁਰਪ੍ਰੀਤ ਦੇ ਉਹ ਗੱਲਾਂ ਯਾਦ ਆਉਂਦੀਆਂ ਸੀ ਕਿ ਜਦੋਂ ਉਹ ਕੁਆਰੇ ਹੁੰਦੇ ਗੁੱਸੇ ਹੋਏ ਸੀ ਤਾਂ ਗੁਰਪਾਲ ਨੇ ਇੱਕ ਗੱਲ ਕਹੀ ਸੀ ਕਿ ਵੀਰੇ, ਉਂਝ ਭਾਵੇਂ ਤੂੰ ਮੇਰੇ ਨਾਲ ਰੁੱਸਿਆ ਰਹੀਂ, ਪਰ ਤੇਰਾ ਗੁੱਟ ਮੇਰੀ ਰੱਖੜੀ ਬਿਨਾਂ ਸੁੰਨਾ ਨਹੀਂ ਰਹਿਣਾ ਚਾਹੀਦਾ।
ਚਲੋ ਮਨਮੀਤ ਆ ਜਿਹੜੀ ਹਨਾ, ਉਹ ਗੁਰਪ੍ਰੀਤ ਨੂੰ ਲੈ ਕੇ ਵਾਪਸ ਆਪਣੇ ਘਰ ਆ ਜਾਂਦੀ ਆ ਤੇ ਉਸ ਤੋਂ ਬਾਅਦ ਉਹ ਆਪਣੀ ਸੱਸ ਨੂੰ ਕਹਿੰਦੀ ਆ ਕਿ ਮੰਮੀ ਡੈਡੀ ਤੁਸੀਂ ਤਿਆਰ ਹੋ ਜਾਓ, ਤੇ ਗੁਰਪ੍ਰੀਤ ਨੂੰ ਕਹਿੰਦੀ ਆ ਕਿ ਚਲੋ ਆਪਾਂ ਅੱਜ ਪਹਿਲ ਕਰਦੇ ਆ, ਆਪਾਂ ਦੀਦੀ ਕੋਲ ਜਾਂਦੇ ਆ ਕਿਉਂਕਿ ਦੀਦੀ ਵੱਡੇ ਆ। ਤਾਂ ਗੁਰਪ੍ਰੀਤ ਕਹਿੰਦਾ ਵੀ ਹੁਣ ਤੱਕ ਤਾਂ ਮੈਂ ਉਹਨੂੰ ਬੁਲਾਇਆ ਨਹੀਂ, ਵੀ ਮੈਂ ਹੁਣ ਕਿਹੜੇ ਮੂੰਹ ਜਾਵਾਂ। ਪਰ ਮਨਮੀਤ ਉਹਨੂੰ ਸਹੁੰ ਪਾ ਦਿੰਦੀ ਆ ਕਿ ਨਹੀਂ, ਤੈਨੂੰ ਮੇਰੇ ਨਾਲ ਜਾਣਾ ਹੀ ਪਊਗਾ। ਦੇਖ ਮੈਂ ਆਪਣੇ ਭਰਾਵਾਂ ਦੇ ਰੱਖੜੀ ਬੰਨ੍ਹ ਕੇ ਆਈ ਆ, ਉਹ ਕਿੰਨਾ ਖੁਸ਼ ਹੋਏ ਨੇ, ਮੇਰਾ ਵੀ ਮਨ ਖੁਸ਼ ਹੋਇਆ। ਆਪਣੀ ਇੱਕੋ ਇੱਕ ਕੁੜੀ ਆ ਹਨਾ, ਤੇ ਉਹ ਰੱਖੜੀ ਵਾਲੇ ਦਿਨ ਰੋਵੇ। ਪਿਛਲੇ 4 ਸਾਲਾਂ ਤੋਂ ਤੁਸੀਂ ਉਹਨੂੰ ਬਹੁਤ ਰਵਾਇਆ ਤੇ ਹੁਣ ਮੈਂ ਨਹੀਂ ਚਾਹੁੰਦੀ ਕਿ ਉਹ ਰੋਵੇ, ਮੈਂ ਨਹੀਂ ਉਹਨੂੰ ਰੋਂਦੀ ਵੇਖ ਸਕਦੀ। ਤਾਂ ਗੁਰਪ੍ਰੀਤ ਕਹਿੰਦਾ ਕਿ ਤੈਨੂੰ ਤਾਂ ਇਸ ਗੱਲ ਦਾ ਅਹਿਸਾਸ ਹੈਗਾ ਤੇ ਉਹਨੂੰ ਕਿਉਂ ਨਹੀਂ ਹੈਗਾ? ਜੇ ਉਹ ਕੁਆਰੇ ਹੁੰਦੇ ਨੂੰ ਮੇਰੇ ਸੁੱਤੇ ਪਏ ਦੇ ਰੱਖੜੀ ਬੰਨ੍ਹ ਸਕਦੀ ਆ ਤੇ ਫਿਰ ਹੁਣ ਕਿਉਂ ਨਹੀਂ ਬੰਨ੍ਹ ਸਕਦੀ? ਮੈਂ ਤਾਂ ਚਾਹੁੰਨਾ ਕਿ ਉਹ ਮੇਰੇ ਰੱਖੜੀ ਬੰਨੇ, ਪਰ ਉਹ ਰੱਖੜੀ ਲੈ ਕੇ ਆਉਂਦੀ ਨਹੀਂ। ਤਾਂ ਮਨਮੀਤ ਆਪਣੀ ਨਨਾਣ ਨੂੰ ਫੋਨ ਕਰਦੀ ਆ ਕਿ ਹਣੀ ਨੂੰ ਲੈ ਕੇ ਆ ਜਾ ਤੇ ਤੇਰਾ ਭਰਾ ਤੇਰੇ ਤੋਂ ਰੱਖੜੀ ਬਣਾਉਣ ਲਈ ਤਿਆਰ ਆ। ਇਹ ਗੱਲ ਸੁਣ ਕੇ ਗੁਰਪਾਲ ਆ ਜਿਹੜੀ ਉਹ ਖੁਸ਼ ਹੋ ਜਾਂਦੀ ਆ। ਫਿਰ ਗੁਰਪਾਲ ਹਣੀ ਤੇ ਆਪਣੇ ਸੱਸ ਸਹੁਰੇ ਨੂੰ ਲੈ ਕੇ ਆਪਣੇ ਭਰਾ ਦੇ ਰੱਖੜੀ ਬੰਨ੍ਹਣ ਆਉਂਦੀ ਆ। ਸਾਰਾ ਪਰਿਵਾਰ ਆ ਜਿਹੜਾ ਇਕੱਠਾ ਹੁੰਦਾ ਤੇ ਗੁਰਪਾਲ ਗੇਟ ਵੜਦਿਆਂ ਹੀ ਆਪਣੇ ਭਰਾ ਗੁਰਪ੍ਰੀਤ ਨੂੰ ਭੱਜ ਕੇ ਜੱਫੀ ਪਾਉਂਦੀ ਆ, ਉਹਦਾ ਮੱਥਾ ਚੁੰਮਦੀ ਆ ਤੇ ਰੋਣ ਲੱਗ ਜਾਂਦੀ ਆ ਤੇ ਗੁਰਪ੍ਰੀਤ ਵੀ ਰੋਣ ਲੱਗ ਜਾਂਦਾ। ਉਹ ਕਹਿੰਦਾ ਕਿ ਅੱਜ ਤੈਨੂੰ ਮੇਰੀ ਯਾਦ ਆ ਗਈ? ਪਿਛਲੇ 4 ਸਾਲਾਂ ਤੋਂ ਇਹ ਗੁੱਟ ਆ ਜਿਹੜਾ ਰੱਖੜੀ ਨੂੰ ਉਡੀਕਦਾ ਸੀ, ਤੂੰ ਕਦੇ ਵੀ ਇਹ ਨਹੀਂ ਸੋਚਿਆ ਕਿ ਮੇਰੇ ਭਰਾ ਦਾ ਗੁੱਟ ਮੇਰੀ ਰੱਖੜੀ ਬਿਨਾਂ ਸੁੰਨਾ ਗਾ। ਤਾਂ ਗੁਰਪਾਲ ਕਹਿੰਦੀ ਕਿ ਜਦੋਂ ਵੀ ਮੈਂ ਆਉਂਦੀ ਸੀ ਉਦੋਂ ਤੂੰ ਤਾਂ ਘਰੋਂ ਚਲਿਆ ਜਾਂਦਾ ਸੀ, ਤੂੰ ਇੱਕ ਵਾਰੀ ਵੀ ਕਹਿ ਨਹੀਂ ਸਕਦਾ ਸੀ, ਤੂੰ ਮੰਮੀ ਦੇ ਰਾਹੀਂ ਕਹਿ ਦਿੰਦਾ ਕਿ ਮੈਨੂੰ ਰੱਖੜੀ ਦੀ ਉਡੀਕ ਆ, ਮੈਂ ਹਰ ਸਾਲ ਤੇਰੇ ਵਾਸਤੇ ਰੱਖੜੀ ਖਰੀਦ ਕੇ ਰੱਖਦੀ ਸੀ ਤੇ ਅੱਜ ਮੈਂ ਸਾਰੀਆਂ ਰੱਖੜੀਆਂ ਇਕੱਠੀਆਂ ਲੈ ਕੇ ਆਈ ਆਂ। ਤਾਂ ਉਸ ਤੋਂ ਬਾਅਦ ਮਾਹੌਲ ਆ ਜਿਹੜਾ ਉਹ ਖੁਸ਼ੀ ਭਰਿਆ ਹੋ ਜਾਂਦਾ। ਗੁਰਪਾਲ ਗੁਰਪ੍ਰੀਤ ਦੇ ਗੁੱਟ ਤੇ 5 ਰੱਖੜੀਆਂ ਬੰਨ੍ਹਦੀ ਆ, ਕਹਿੰਦੀ ਆ ਕਿ ਆਹ ਲੈ 5 ਸਾਲਾਂ ਦੀਆਂ ਪੂਰੀਆਂ ਰੱਖੜੀਆਂ ਤੇ ਮੈਨੂੰ 5 ਸਾਲਾਂ ਦੇ ਗਿਫਟ ਦੇ। ਇਹ ਵੇਖ ਕੇ ਗੁਰਪਾਲ ਦੇ ਸੱਸ ਸਹੁਰਾ ਤੇ ਮੰਮੀ ਡੈਡੀ ਵੀ ਖੁਸ਼ ਹੋ ਜਾਂਦੇ ਆ ਤੇ ਮਨਮੀਤ ਆ ਜਿਹੜੀ ਉਹ ਆਪਣੀ ਨਨਾਣ ਲਈ 5 ਸੂਟ ਲੈ ਕੇ ਆਉਂਦੀ ਆ। ਕਹਿੰਦੀ ਵੀ ਮੈਨੂੰ ਤੁਹਾਡੇ ਭੈਣ ਭਰਾਵਾਂ ਦਾ ਤਾਂ ਨਹੀਂ ਪਤਾ, ਪਰ ਮੈਂ ਆਪਣੀ ਨਨਾਣ ਨੂੰ ਗੁੱਸੇ ਨਹੀਂ ਕਰਨਾ ਚਾਹੁੰਦੀ। ਆਹ ਚੱਕੋ 5 ਸੂਟ ਤੇ ਪੰਜੇ ਸੂਟ ਆ ਜਿਹੜੇ ਤੁਸੀਂ ਜਾਣ ਸਾਰ ਸਵਾ ਲਿਓ, ਤੁਹਾਡੇ ਪਾਉਣ ਵਾਲੇ ਨੇ, ਤੇ ਜਿਹੜੇ ਤੁਸੀਂ 5 ਸਾਲ ਤੁਸੀਂ ਗੁੱਸੇ ਰਹੇ ਹੋ, ਤੁਹਾਡੇ ਗਿਫਟ ਪੈਂਡਿੰਗ ਸੀ, ਆਹ ਲਓ, ਤੇ ਅੱਜ ਤੋਂ ਬਾਅਦ ਮੈਂ ਤੁਹਾਨੂੰ ਗੁੱਸੇ ਨਹੀਂ ਵੇਖਣਾ ਚਾਹੁੰਦੀ। ਉਹ ਗੁਰਪ੍ਰੀਤ ਨੂੰ ਕਹਿੰਦੀ ਆ ਕਿ ਮੇਰੇ ਨਾਲ ਤੁਸੀਂ ਚਾਹੇ ਮਰਜ਼ੀ ਗੁੱਸੇ ਹੋ ਜਾਓ, ਪਰ ਮੰਮੀ ਡੈਡੀ ਨਾਲ ਤੇ ਦੀਦੀ ਨਾਲ ਗੁੱਸੇ ਨਹੀਂ ਹੋਣਾ ਚਾਹੀਦੇ। ਤਾਂ ਫਿਰ ਗੁਰਪਾਲ ਕਹਿੰਦੀ ਆ ਕਿ ਤੁਹਾਡੇ ਨਾਲ ਵੀ ਕਿਉਂ ਗੁੱਸੇ ਹੋ ਜਾਣ, ਵੀ ਅਸੀਂ ਤਾਂ ਚਾਹੁੰਦੇ ਆ ਕਿ ਤੁਸੀਂ ਹੱਸਦੇ ਵਸਦੇ ਰਹੋ। ਤੇ ਗੁਰਪਾਲ ਦੇ ਸੱਸ ਸਹੁਰਾ ਗੁਰਪ੍ਰੀਤ ਨੂੰ ਕਹਿੰਦੇ ਆ ਕਿ ਤੇਰੀ ਭੈਣ ਵਰਗਾ ਹੀਰਾ ਤਾਂ ਸਾਨੂੰ ਪੂਰੇ ਦੇਸ਼ ਚੋਂ ਨਹੀਂ ਸੀ ਲੱਭਣਾ, ਪੂਰੀ ਦੁਨੀਆ ਚੋਂ ਨਹੀਂ ਸੀ ਲੱਭਣਾ, ਵੀ ਸਾਡੇ ਪਰਿਵਾਰ 'ਚ ਜੇ ਕੋਈ ਤੈਨੂੰ ਕਮੀ ਲੱਗੀ ਤਾਂ ਤੂੰ ਕਹਿ ਸਕਦਾ, ਪਰ ਅਸੀਂ ਤੇਰੀ ਭੈਣ ਨੂੰ ਆਪਣੇ ਘਰ ਦੀ ਨੂੰਹ ਬਣਾ ਕੇ ਧੰਨ ਧੰਨ ਹੋ ਗਏ।
ਉਸ ਤੋਂ ਬਾਅਦ ਸੁਰਿੰਦਰ ਕੌਰ ਆਪਣੀ ਨੂੰਹ ਦਾ ਮੱਥਾ ਚੁੰਮਦੀ ਕਹਿੰਦੀ ਆ ਕਿ ਮੇਰੀ ਨੂੰਹ ਤਾਂ ਮੇਰਾ ਧੀਆਂ ਨਾਲੋਂ ਵੀ ਵੱਧ ਕਰਦੀ ਆ। ਜੇ ਸਾਰੇ ਪਰਿਵਾਰ ਦੀਆਂ ਨੂੰਹਾਂ ਇਸ ਤਰ੍ਹਾਂ ਹੋਣ ਤਾਂ ਰਿਸ਼ਤੇ ਆ ਜਿਹੜੇ ਉਹ ਬਚ ਸਕਦੇ ਆ। ਸਿਆਣਿਆਂ ਨੇ ਸੱਚ ਹੀ ਕਿਹਾ ਕਿ ਇੱਕ ਬਜ਼ੁਰਗ ਆ ਜਿਹੜਾ, ਜਿਹੜੇ ਬਜ਼ੁਰਗ ਹੁੰਦੇ ਆ, ਉਹਨਾਂ ਦੇ ਬੁਢਾਪੇ ਦਾ ਸਹਾਰਾ ਉਹਨਾਂ ਦਾ ਪੁੱਤ ਨਹੀਂ ਬਲਕਿ ਉਹਨਾਂ ਦੀ ਸੁਚੱਜੀ ਨੂੰਹ ਹੁੰਦੀ ਆ। ਜੇ ਨੂੰਹ ਚਾਹੇ ਤਾਂ ਰਿਸ਼ਤਿਆਂ ਨੂੰ ਅਤੇ ਸੱਸ ਸਹੁਰੇ ਦੇ ਬੁਢਾਪੇ ਨੂੰ ਰੋਲਣ ਤੋਂ ਬਚਾ ਸਕਦੀ ਆ। ਕੀ ਕਹੋਗੇ ਤੁਸੀਂ ਮਨਮੀਤ ਵਰਗੀ ਨੂੰਹ ਦੇ ਬਾਰੇ ਵਿੱਚ? ਆਪਣੇ ਵਿਚਾਰ ਜ਼ਰੂਰ ਰੱਖਿਓ। ਗੁਰਪ੍ਰੀਤ ਤੇ ਗੁਰਪਾਲ ਦੇ ਗੁੱਸੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਇਹ ਵੀ ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਰੱਖਿਓ। ਸਾਰੇ ਭੈਣ ਭਰਾਵਾਂ ਨੂੰ ਰੱਖੜੀ ਦਾ ਤਿਉਹਾਰ ਮੁਬਾਰਕ। ਮੈਂ ਪ੍ਰਮਾਤਮਾ ਅੱਗੇ ਦੁਆ ਕਰਦੀ ਹਾਂ ਕਿ ਸਾਰੇ ਭੈਣ ਭਰਾ ਇਸ ਤਿਉਹਾਰ ਨੂੰ ਗੁੱਸੇ ਗਿਲੇ ਛੱਡ ਕੇ ਇੱਕ ਦੂਜੇ ਨਾਲ ਮਨਾਉਣ। ਮਿਲਾਂਗੇ ਕੱਲ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।